ਤੋ ਡਰੋਨ ਮਿਲੇ ਹੈਗਾ ਇਹ ਫਰਦਰ ਜਿਹੜੀ ਇਸ ਤੋਂ ਚ ਵੈਰੀਫਾਈ ਕਰ ਰਹੇ ਹਾਂ ਫਰਦਰ ਵੀ ਇਹ ਟੋਨ ਜਿਹੜੀ ਐਕਟੀਵਿਟੀ ਕਿਸੋ ਹੋਈ ਹੈ ਔਰ ਬਾਰਡਰ ਪਾਰ ਤੋਂ ਹੀ ਜਿਹੜੀ ਹੈਗੀ ਆ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ ਸੋ ਫਰਦਰ ਜਿਹੜੀ ਹੈਗੀ ਆ ਅਗਰ ਇਨਵੈਸਟਿਗੇਟ ਕਰਾਂਗੇ ਇਸ ਬੰਦੇ ਸਰ ਡਰੋਨ ਕਿਹੜੀ ਕੰਪਨੀ ਹੈਗਾ ਵਾ ਤੇ ਕਿੰਨਾ ਕੁ ਵਜਨ ਤੇ ਕੀ ਲੱਗਦਾ ਕਿ ਕਿੱਥੋਂ ਦਾ ਹੋ ਸਕਦਾ ਨਹੀਂ ਇਹ ਹੁਣ ਇਹ ਜਾ ਕੇ ਐਫਐਸਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਦਾ ਐਗਜ਼ੈਕਟਲੀ ਇਹਦੀ ਜਿਹੜੀ ਹੈ ਕਿ ਫ੍ਰੀਕਵੈਂਸੀ ਜਾਂ ਜੋ ਵੀ ਇਹਦਾ weight ਹੈ ਜਾਂ ਇਹ ਜਿਹੜੀ ਸੈਂਟੀਫਿਕ ਜਿਹੜੀ ਹੈਗੀ ਰਿਪੋਰਟ ਹੈ ਉਹ ਭੇਜਾਂਗੇ ਅਸੀਂ ਐਫਐਸਐਲ ਨੂੰ ਅ ਫਰਦਰ ਇਨਵੈਸਟੀਗੇਟ ਕਰਾਂਗੇ ਚੰਦੂ ਬਡਾਲਾ ਪਜੀ ਡਰੋਨ ਦੇ ਸਬੰਧ ਘਾਰਿਆਂ ਨਾਲ ਗੱਲਬਾਤ ਹੋਈ ਹੈ ਕਿ ਇਹ ਡਰੋਨ ਹੋ ਸਕਦਾ ਹੈ ਕਿੱਦਾਂ ਹਾਂ ਹੋ ਸਕਦਾ ਚੰਦੂ ਬਡਾਲੇ ਜਿਹੜੀ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ ਸੋ ਹੋ ਸਕਦਾ ਹੈ ਇਹ ਉਹੀ ਡਰੋਨ ਹੋਵੇ ਬਾਕੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਅ ਹੁਣ ਅਸੀਂ ਏਰੀਆ ਸਰਪ੍ਰੀਸ਼ਨ ਕਰ ਰਹੇ ਹਾਂ ਇਸ ਇਸ ਏਰੀਏ ਦੇ ਵਿੱਚ ਕਰ ਰਹੇ ਹਾਂ ਲੇਕਿਨ ਪਲੱਸ ਜਿਹੜਾ ਬਾਰਡਰ ਏਰੀਆ ਚੰਦੂ ਮਟਾਲਾ ਸਾਈਡ ਵੀ ਹੈਗੀ ਸਾਡੀ ਸਰਟੀਫਿਕੇਸ਼ਨ ਪ੍ਰੋਪਰ ਕਰਵਾ ਰਹੇ ਹਾਂ ਇਹਨੂੰ ਕਬਜ਼ੇ ਵਿੱਚ ਲੈ ਲੈਣ ਦੋ ਹਾਂ ਹਾਂ ਬਿਲਕੁਲ ਇਹ ਡਰੋਨ ਨੂੰ ਅਸੀਂ ਕਬਜ਼ੇ ਲੈ ਕੇ ਐਫਐਸ ਨੂੰ ਭੇਜਾਂਗੇ